ਸੁਲਤਾਨਪੁਰ ਲੋਧੀ ਘਟਨਾਕ੍ਰਮ ਹੋਇਆ ਤੇ ਕੱਲ ਰਿਪੋਰਟ ਜਿਹੜੀ ਹੈ ਉਹ ਜਨਤਕ ਹੋਈ। ਪੰਜ ਮੈਂਬਰੀ ਕਮੇਟੀ ਜਿਹੜੀ ਸਥਾਪਿਤ ਕੀਤੀ ਸੀ, ਪਹਿਲਾ ਨਾਮ ਤੁਹਾਡਾ ਉਹਦੇ ਵਿੱਚ ਆਉਂਦਾ ਏ। ਤੇ ਬੇਸ਼ੱਕ ਜਥੇਦਾਰ ਅਕਾਲ ਤਖਤ ਸਾਹਿਬ ਨੇ ਇੱਕ ਹਫ਼ਤੇ ਦਾ ਸਮਾਂ ਦਿੱਤਾ ਸੀ ਤੇ ਮਹੀਨੇ ਤੋਂ ਜ਼ਿਆਦਾ ਟਾਈਮ ਲੱਗ ਗਿਆ। ਕਿਸ ਆਧਾਰ ਤੇ ਜਿਹੜੀ ਇਹ ਤੁਸੀਂ ਪੜਤਾਲ ਕੀਤੀ ਹੈ ਜੀ?
ਦੇਖੋ, ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਪ੍ਰਧਾਨ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਜਿਹੜੀ ਹੈਗੀ ਉਹ ਗਠਿਤ ਕੀਤੀ ਤੇ ਉਸ ਕਮੇਟੀ ਨੇ ਸਾਰੇ ਪਹਿਲੂਆਂ ਨੂੰ ਵਾਚਿਆ। ਅਸੀਂ ਜਾ ਕੇ ਲਗਭਗ ਜੋ ਵੀ ਉਹਦੇ ਨਾਲ ਸੰਬੰਧਿਤ ਸਨ, ਚਾਹੇ ਚਸ਼ਮਦੀਦ ਗਵਾਹ ਸਨ, ਚਾਹੇ ਨਿਹੰਗ ਸਿੰਘ ਜਥੇਬੰਦੀਆਂ ਦੇ ਦੋਨੋਂ ਧੜੇ ਸਨ, ਜਿਨ੍ਹਾਂ ਵਿੱਚ baba balbir singh ਜੀ ਔਰ ਦੂਜੇ ਬਾਬਾ ਮਾਨ ਸਿੰਘ ਜੀ, ਉਹਨਾਂ ਦੇ ਪੱਖ ਨੂੰ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਤੇ ਪ੍ਰਸ਼ਾਸਨ ਦੇ ਨਾਲ ਵੀ ਅਸੀਂ ਰਾਬਤਾ ਕਰਕੇ ਉਹਨਾਂ ਨੂੰ ਅਸੀਂ ਬਾਈ ਸਵਾਲ ਜਿਹੜੇ ਸੀਗੇ ਉਹ ਲਿਖਤੀ ਰੂਪ ਵਿੱਚ ਈਮੇਲ ਰਾਹੀਂ ਵੀ ਤੇ ਦਸਤੀ ਵੀ ਦਿੱਤੇ ਸੀ। ਪਰ ਵੱਖਰੀ ਗੱਲ ਹੈ ਕਿ ਪ੍ਰਸ਼ਾਸਨ ਨੇ ਉਹਦੇ ਬਾਰੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ ਤੇ ਅਸੀਂ ਕਿਉਂਕਿ ਇਹ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀਗਾ ਤੇ ਉਹ ਰਿਪੋਰਟ ਜਿਹੜੀ ਹੈਗੀ ਉਹ ਅਸੀਂ ਪੂਰੀ ਕੰਪਲੀਟ ਕਰਕੇ ਪ੍ਰਧਾਨ ਸਾਹਿਬ ਨੂੰ ਸੌਂਪ ਦਿੱਤੀ ਸੀ ਤੇ ਪ੍ਰਧਾਨ ਸਾਹਿਬ ਨੇ ਕੱਲ੍ਹ ਜਿਹੜੀ ਹੈਗੀ ਉਹ ਰਿਪੋਰਟ ਸ੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦਿੱਤੀ ਹੈ।
ਤੇ ਹੁਣ ਅਕਾਲ ਤਖਤ ਸਾਹਿਬ ਨੂੰ ਜਿਹੜੀ ਰਿਪੋਰਟ ਸੌਂਪੀ ਹੈ, ਕੱਲ ਉਹਨਾਂ ਨੇ ਸਪਸ਼ਟ ਜਿਹੜੀ ਗੱਲ ਕੀਤੀ ਹੈ ਕਿ ਮੁੱਖ ਦੋਸ਼ੀ ਜਿਹੜਾ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹਦੇ ਵਿੱਚ ਦੱਸਿਆ ਗਿਆ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਕੀ ਕਾਰਵਾਈ ਕਰਨਗੇ ਅੱਗੇ ਹੁਣ?
ਦੇਖੋ, ਇਹ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਉਹ ਇਸ ਗੱਲ ਦੇ ਉੱਤੇ ਵਿਚਾਰ ਕਰ ਸਕਦੇ ਵੀ ਉਹ ਕੀ ਕਾਰਵਾਈ ਕਰਦੇ ਨੇ, ਕਿਉਂਕਿ ਇਹਦੇ ਵਿੱਚ ਪ੍ਰਸ਼ਾਸਨਿਕ ਜਿਹੜੀ ਗੱਲ ਹੈ ਉਹ ਵੱਖਰਾ ਮਸਲਾ, ਸਾਡੇ ਲਈ ਤਾਂ ਵੱਡੀ ਗੱਲ ਜਿਹੜੀ ਹੈਗੀ ਆ ਉਹ ਉੱਥੇ ਦੀ ਮਰਿਆਦਾ ਭੰਗ ਹੋਣ ਦਾ ਮਸਲਾ ਜਿਹੜਾ ਉਹ ਸਾਡੇ ਲਈ ਅਹਿਮ ਆ, ਕਿਉਂਕਿ ਜਿਸ ਤਰੀਕੇ ਨਾਲ ਪੁਲਿਸ ਨੇ ਸਵੇਰੇ ਸਾਢੇ ਚਾਰ ਵਜੇ ਜਾ ਕੇ ਉੱਥੇ ਬਿਨਾਂ ਕੋਈ ਵਾਰਨਿੰਗ ਦੇ ਉੱਤੇ ਲਗਭਗ ਹਜ਼ਾਰ ਤੋਂ ਉੱਪਰ ਜਿਹੜੇ ਰਾਉਂਡ ਹੈਗੀ ਗੋਲੀ ਚੱਲੀ ਹੈਗੀ ਆ ਔਰ ਉਹਦੇ ਵਿੱਚ ਇੱਕ ਘੋੜਾ ਹੈ ਉਹ ਮਾਰਿਆ ਗਿਆ, ਹੋਰ ਬਹੁਤ ਅੰਦਰ ਜਿਹੜੇ ਉਹ ਜ਼ਖਮੀ ਹੋਏ। ਔਰ ਸਰਕਾਰ ਨੇ ਵੱਡੀ ਗੱਲ ਇਹ ਹੈ ਕਿ ਸਮੇਂ ਦੇ ਅਫਸਰਾਂ ਨੇ ਉਸ ਸਾਰੀ ਕਾਰਵਾਈ ਨੂੰ ਲੁਕਾਉਣ ਦੀ ਖਾਤਰ ਮਤਲਬ ਜਿਹੜੇ ਮੌਕੇ ਤੇ ਜਿੰਨੇ ਨਿਸ਼ਾਨ ਸੀਗੇ ਉਹ ਸਾਰੇ ਮਿਟਾਉਣ ਦਾ ਵੀ ਯਤਨ ਕੀਤਾ।
ਖਾਲਸਾ ਜੀ, ਬੇਸ਼ੱਕ ਰਿਪੋਰਟ ਜਿਹੜੀ ਉਹ ਕੱਲ ਆਈ ਹੈ, ਪਰ ਜਦੋਂ ਇਹ ਘਟਨਾਕ੍ਰਮ ਵਾਪਰਿਆ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ, ਸੋ ਅਕਾਲੀ ਦਲ ਦੇ ਬਹੁਤਾਤ ਪੇਜਾਂ ਤੇ ਜਾਂ ਕਹਿ ਲਓ ਕਿ baba balbir singh budha dal ਦਾ ਜਿਹੜਾ ਨਾਮ ਉਹ ਕਾਫੀ ਇੱਕ ਵੀਡੀਓਜ਼ ਜਿਹੜੀਆਂ ਉਹ ਬਣਾ ਕੇ ਪਾਈਆਂ ਗਈਆਂ। ਤੁਹਾਨੂੰ ਲੱਗਦਾ ਇਹ ਬਹੁਤ ਜਲਦਬਾਜ਼ੀ ਦੇ ਵਿੱਚ ਐਸਾ ਸਭ ਕੀਤਾ ਗਿਆ, ਹਾਲਾਂਕਿ ਜਿਹੜੀ ਰਿਪੋਰਟ ਹੈ ਉਹ ਕੱਲ ਜਨਤਕ ਹੋਈ ਹੈ, ਉਸ ਦੇ ਵਿੱਚ ਐਸਾ ਕੁਝ ਜ਼ਿਕਰ ਨਹੀਂ ਆਉਂਦਾ?
ਦੇਖੋ, ਉਹਦੇ ਵਿੱਚ ਸਿਰਫ ਤੇ ਸਿਰਫ ਇੱਕ ਫੋਟੋਆਂ ਨਸ਼ਰ ਕੀਤੀਆਂ ਗਈਆਂ ਵੀ ਜਿਹੜੀ ਸਾਂਝ ਦੀ ਗੱਲ ਕੀਤੀ ਗਈ ਹੈਗੀ ਆ।
ਜੀ।
ਹੁਣ ਉਹਦੇ ਵਿੱਚ ਗੱਲ ਇਹ ਹੈ ਕਿ ਉਸ ਸਰਕਾਰ ਦੀ ਜ਼ਿੰਮੇਵਾਰੀ ਆਪਣੀ ਬਣਦੀ ਹੈ। ਸਰਕਾਰ ਨੇ ਕਿਸੇ ਕਾਨੂੰਨ ਦੇ ਤਹਿਤ ਕਾਰਵਾਈ ਕਰਨੀ ਹੁੰਦੀ, ਕੋਈ ਕੰਮ ਕਰਨਾ ਹੁੰਦਾ ਹੈ, ਨਾ ਕਿ ਕਿਸੇ ਸਾਂਝ ਦੇ ਤਹਿਤ ਕੰਮ ਕਰਨਾ ਹੁੰਦਾ। ਤੇ ਜਿਸ ਤਰੀਕੇ ਨਾਲ ਉੱਥੇ ਹੱਲਾ ਬੋਲਿਆ ਗਿਆ, ਗੋਲੀ ਚਲਾਈ ਗਈ, ਅਖੰਡ ਪਾਠ ਸਾਹਿਬ ਵੀ ਖੰਡਿਤ ਹੋਏ ਔਰ ਅੰਦਰ ਜਿਹੜਾ ਹੈਗਾ ਮਰਿਆਦਾ ਵੀ ਭੰਗ ਹੋਈ, ਤੇ ਮੈਂ ਸਮਝਦਾ ਕਿ ਸਰਕਾਰ ਦੀ ਜਵਾਬਦੇਹੀ ਜਿਹੜੀ ਹੈ ਜ਼ਰੂਰੀ ਬਣਦੀ ਹੈ, ਕਿਉਂਕਿ ਜੇ ਕੋਈ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਤੇ ਇਸ ਸਮੇਂ 'ਚ ਹੁੰਦੀ ਆ ਤੇ ਜਿਹੜੀ ਛੋਟੀ ਜਿਹੀ ਗੱਲ ਹੁੰਦੀ ਆ ਜਿਹਨੂੰ ਕਹਿੰਦੇ ਬਾਤ ਦਾ ਪਤੰਗੜ ਬਣਾ ਦਿੱਤਾ ਜਾਂਦਾ। ਪਰ ਜੇ ਹੁਣ ਇਹ ਘਟਨਾਕ੍ਰਮ ਵਾਪਰਿਆ ਐਡਾ ਵੱਡੀ ਪੱਧਰ ਦੇ ਉੱਤੇ, ਤੇ ਮੈਂ ਸਮਝਦਾ ਕੋਈ ਜਿਹੜੀ ਪੰਥਕ ਜਥੇਬੰਦੀ ਹੈ ਕੋਈ ਨਹੀਂ ਬੋਲੀ, ਕੋਈ ਨਹੀਂ ਕੁਛ ਕੀ। ਤੇ ਇਸ ਕਰਕੇ ਇਹ ਸਵਾਲੀਆ ਚਿੰਨ੍ਹ ਹੈ ਕਿ ਇਹ ਲੋਕਾਂ ਦੀ ਮਨਸ਼ਾ ਕੀ ਆ, ਇਹ ਇਸ ਕਰਕੇ ਕਿਉਂ ਬਾਰ-ਬਾਰ ਜਦੋਂ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਉਹਨੂੰ ਟਾਰਗੇਟ ਕਰਦੇ ਆ, ਜਦੋਂ ਕੋਈ ਹੋਰ ਸਰਕਾਰ ਦੇ ਸਮੇਂ 'ਚ ਕੋਈ ਗੱਲ ਹੁੰਦੀ ਹੈ, ਚਾਹੇ ਉਹ ਕਾਂਗਰਸ ਹੋਵੇ ਚਾਹੇ ਉਹ ਆਪ ਹੋਵੇ, ਤੇ ਉਦੋਂ ਕੋਈ ਕਿਉਂ ਨਹੀਂ ਕੋਈ ਬੋਲਦਾ।